ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਗਈ ਜੀ ਆਪਣੀ ਨਵੀਂ ਵੀਡੀਓ। ਹੋਰ ਸੁਣਾਓ, ਸਾਰੇ ਵਧੀਆ ਠੀਕ ਠਾਕ ਹੋਣਗੇ? ਤੇ ਕੋਰਾ ਬਹੁਤ ਜ਼ਿਆਦਾ ਪੈ ਰਿਹਾ ਤੇ ਠੰਡ ਬੜੀ ਆ ਜੀ। ਅੱਜ ਪਹੁੰਚ ਗਏ ਜੀ ਆਪਾਂ ਫਤਿਹਾਬਾਦ ਮੰਡੀ ਵਿੱਚ। ਚੌਦਾਂ ਸੌ ਇੱਕ ਮੁੱਛਲ ਦੀ ਟਰਾਲੀ ਕੱਲ੍ਹ ਭਰਾਈ ਸੀ ਤੇ ਅੱਜ ਲੈ ਕੇ ਪਹੁੰਚ ਗਏ ਜੀ ਫਤਿਹਾਬਾਦ ਮੰਡੀ 'ਚ। ਤੇ ਹੁਣ ਦਿਖਾਉਂਦੇ ਆ, ਅੱਜ ਲੱਗੂਗੀ ਬੋਲੀ, ਫਿਰ ਉਸ ਤੋਂ ਬਾਅਦ ਫਿਰ ਕੀ ਰੇਟ ਲੱਗਦੀ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦੱਸਾਂਗੇ। ਹੋਰ ਵਧੀਆ ਠੀਕ ਠਾਕ ਆ? ਕੀ ਨਵੀਂ ਤਾਜ਼ੀ? ਠੰਡ ਬਹੁਤ ਜ਼ਿਆਦੀ ਆ, ਪਰ ਹੈ ਸਾਰੀ ਸੁੱਕੀ ਆ, ਕੋਰਾ ਬਹੁਤ ਜ਼ਿਆਦਾ ਪੈਂਦਾ। ਹਾਂਜੀ, ਢੇਰੀ ਨੂੰ ਲੱਗ ਗਿਆ ਜੀ ਪੱਖਾ ਤੇ ਤੇਤੀ ਸੌ ਸੱਠ ਰੁਪਏ ਲਾ ਗਿਆ, ਪਰ ਵੇਖੋ ਹੁਣ ਕਿੰਨੇ ਸੌਦਾ ਹੁੰਦਾ ਇਹਦਾ। ਪੱਖਾ ਲੱਗ ਗਿਆ, ਥੋੜੀ ਜਿਹੀ ਰਹਿ ਗਈ ਆ। ਮੰਡੀ ਬਿਲਕੁਲ ਖਾਲੀ ਆ। ਆ ਪਈ ਆ ਜੀ ਆਪਣੇ ਭਰਾ ਦੀ ਅਠਾਰਾਂ ਸੰਤਾਲੀ। ਭਾਅ ਦੇ ਵਿੱਚ ਥੋੜੀ ਜਿਹੀ ਤੇਜ਼ੀ ਆ। ਉਦੋਂ ਆਪਾਂ ਬੱਤੀ ਸੌ ਸੱਠ ਰੁਪਏ ਵੇਚ ਕੇ ਗਏ ਸੀ ਦੋ ਟਰਾਲੀਆਂ, ਅੱਜ ਚੌਂਤੀ ਸੌ ਦੇ ਨੇੜੇ ਤੇੜੇ ਮੇਰੇ ਹਿਸਾਬ ਨਾਲ ਵਿਕ ਜਾਣੀ ਹੈ ਜੀ। ਮੰਡੀ ਖਾਲੀ ਆ ਬਿਲਕੁਲ ਹੀ, ਤੇ ਹੁਣ ਜ਼ਿਮੀਂਦਾਰਾਂ ਨੇ ਫਸਲ ਕੱਟਤੀ ਆ, ਸਾਰੀ ਮੰਡੀ ਖਾਲੀ ਆ। ਹਾਂਜੀ, ਆ ਗਈ ਜੀ ਆਪਣੀ ਫਿਰ ਬਾਤ। ਹੋਰ ਟਿੰਕੂ ਉਸਤਾਦ?
ਨੀ ਕਰਦੇ ਆਪਾਂ ਹਿਸਾਬ ਕਰਨਾ ਪਹਿਲੇ ਨਾਲ।
ਲਓ ਜੀ, ਤੋਲ ਲੱਗਣਾ ਹੋ ਗਿਆ ਸ਼ੁਰੂ ਆਪਣਾ ਤੇ ਚੌਂਤੀ ਸੌ ਰੁਪਏ ਵੇਚਤੀ ਢੇਰੀ ਆਪਾਂ। ਪਹਿਲੀ ਬੋਰੀ ਭਰ ਗਈ ਆ ਢੇਰੀ ਚੋਂ, ਚਾਰ ਚੂਰ ਲੱਦੀ ਗਈ ਟਰਾਲੀ ਦੇ ਵਿੱਚ, ਸਾਰਾ ਕੋਈ ਕੰਮ ਓਕੇ ਆ। ਬਸ ਹੁਣ ਪਿੰਡ ਨੂੰ ਹੀ ਜਾਣਾ ਆਪਾਂ। ਇਧਰੋਂ ਟਿੰਕੂ ਦੇ ਬੀੜੀ ਤੇ ਬੀੜੀ। ਪਹਿਲਾਂ ਸਾਡੀ ਦੁਕਾਨ ਤੇ ਮਨੀਮ ਹੁੰਦਾ ਸੀ, ਕੀ ਨਾਂ ਸੀ ਅੰਕਲ ਦਾ? ਦੇਸਰਾਜ। ਉਹ ਨਹੀਂ ਬੀੜੀ ਬੁਝਣ ਦਿੰਦਾ ਹੁੰਦਾ, ਹੁਣ ਟਿੰਕੂ ਨਹੀਂ ਬੀੜੀ ਬੁਝਣ ਦਿੰਦਾ।
ਬੀੜੀ ਪੀਂਦੇ।